ਹਾਂਜੀ ਵੀਰ ਜੀ, ਇੰਨੇ ਸੈੱਟਾਂ ਦੀ ਕਿਵੇਂ ਨੇਰੀ ਲਿਆ ਰੱਖੀ ਆ? ਕੁਛ ਬਾਹਰ ਖੜੇ ਨੇ, ਕੁਛ ਤਿਆਰ ਕਰੀ ਜਾਂਦੇ, ਕਿੱਥੇ ਦੇ ਰੌਣਕ ਮੇਲਾ ਲਾਣਾ ਇਹ ਲਿਜਾ ਕੇ ਤੁਸੀਂ ਇੰਨਾ?
ਇਹ ਵੀਰ ਜੀ ਆਪਾਂ ਲੁਧਿਆਣੇ ਪੀਏਯੂ ਐਗਰੀਕਲਚਰ ਯੂਨੀਵਰਸਿਟੀ 'ਚ ਉੱਥੇ ਸਟਾਲ ਲਾਉਂਦੇ ਆ, ਉਹਨਾਂ ਵਾਸਤੇ ਆਪਾਂ ਤਿਆਰ ਕੀਤੇ ਨੇ ਪ੍ਰੋਡਕਟ ਸਾਰੇ ਇਹ।
ਅੱਛਾ, ਠੀਕ ਆ। ਤੇ ਇਹ ਹਰ ਸਾਲ ਮੇਲਾ ਲਾਉਂਦੇ ਹੋ ਜੀ?
ਹਾਂਜੀ।
ਕੈ ਨੰਬਰ ਸਟਾਲ ਰਹਿੰਦੀ ਹੈ ਜੀ ਆਪਣੀ?
ਦੋ ਸੌ ਚੌਂਹਠ ਤੇ ਦੋ ਸੌ ਪੈਂਹਠ ਨੰਬਰ ਸਟਾਲਾਂ ਨੇ ਜੀ ਦੋ ਆਪਣੀਆਂ, ਐਸ ਬੀ ਆਈ ਬੈਂਕ ਦੇ ਬਿਲਕੁਲ ਸਾਹਮਣੇ, ਗੁਰੂ ਘਰ ਦੇ ਨਾਲ।
ਠੀਕ ਆ, ਗੁਰਦੁਆਰਾ ਦੇ ਬਿਲ ਹਾਂਜੀ, ਠੀਕ ਆ। ਤੇ ਮੰਨ ਲਓ ਇਹ ਕਿੰਨਾ ਚਿਰ ਹੋ ਗਿਆ ਜੀ ਆਪਾਂ ਨੂੰ ਇਹ ਫੀਲਡ 'ਚ ਕੰਮ ਕਰਦਿਆਂ ਨੂੰ?
ਫੀਲਡ 'ਚ ਕੰਮ ਕਰਦੇ ਤਾਂ ਵੀਰ ਜੀ ਬਹੁਤ ਸਾਲ ਹੋ ਗਏ, ਉੱਨੀ ਸੌ ਅੱਸੀ ਦੇ ਲੱਗੇ ਹੋਏ ਆ।
ਅੱਛਾ,
ਉਹ ਤੋਂ ਪਹਿਲਾਂ ਮੇਰੇ ਬਜ਼ੁਰਗ ਵੀ ਸੀਗੇ ਇਸੇ ਕੰਮ 'ਚ।
ਤੇ ਕੀ ਕੀ ਮੰਨ ਲਓ ਆਪਾਂ ਬਣਾ ਰਹੇ ਹਾਂ ਜੀ ਇਹਦੇ ਵਿੱਚ, ਖੇਤੀਬਾੜੀ ਦੇ ਕਿੱਤੇ ਦੇ ਵਿੱਚ ਆਪਾਂ ਕੀ ਕੀ ਸੰਦ ਬਣਾ ਰਹੇ ਹਾਂ?
ਖੇਤੀਬਾੜੀ 'ਚ ਵੀਰ ਜੀ ਆਪਣੇ ਤਕਰੀਬਨ ਜਿਹੜੇ ਛੋਟੇ ਪ੍ਰੋਡਕਟ ਨੇ ਉਹ ਸਾਰੇ ਹੀ ਤਕਰੀਬਨ ਆਪਣੇ ਕੋਲ ਉਹਨਾਂ ਦੀ ਮੈਨੂਫੈਕਚਰਿੰਗ ਆ।
ਹੂੰ,
ਜਿਵੇਂ ਹਾਈਡ੍ਰੋਲਿਕ ਹੈਰੋ ਹੋ ਗਈ, ਸਿੰਪਲ ਹੈਰੋ ਹੋ ਗਈ, ਸੁਪਰ ਸੀਡਰ ਹੋ ਗਿਆ, ਰੋਟਾਵੇਟਰ ਹੈ।
ਅੱਛਾ, ਮੰਨ ਲਓ ਟੋਟਲ ਸੰਦ ਬਣਾਉਂਦੇ ਹੋ।
ਟੋਟਲ ਸੰਦ ਨੇ ਛੋਟੇ ਲੈਵਲ ਦੇ ਸਾਰੇ।
ਠੀਕ ਆ। ਤੇ ਜੇ ਮੈਂ ਤੁਹਾਡੀ ਡਿਸਕਾਂ ਦੀ ਗੱਲ ਕਰਾਂ, ਡਿਸਕਾਂ ਲਾਜਵਾਬ ਨੇ ਜੀ ਜਮਾਂ, ਕੋਈ ਤੋੜੇ ਨਹੀਂ ਇਹਦਾ ਸਫਾਈ ਪੱਖੋਂ। ਮੈਨੂੰ ਲੱਗਦਾ ਕੋਈ ਪੁੱਟੀ ਵਗੈਰਾ ਵੀ ਨਹੀਂ ਇੱਥੇ ਭਰੀ ਗਈ ਜੋੜਾਂ ਜੋੜਾਂ ਤੇ ਕਿਤੇ ਵੀ।
ਨਹੀਂ ਵੀਰ ਜੀ, ਆਪਣੀ ਵੈਲਡਰ ਹੀ ਆਪਣੇ ਇੰਨਾ ਹੱਥ ਸਾਫ਼ ਹੈ ਆਪਣੇ ਬੰਦਿਆਂ ਦਾ, ਮਤਲਬ ਸਾਨੂੰ ਪੁੱਟੀ ਭਰਨ ਦੀ ਲੋੜ ਨਹੀਂ ਪੈਂਦੀ, ਵੈਲਡਿੰਗ ਹੀ ਆਪਣੀ ਇੰਨੀ ਸਾਫ਼ ਹੈ।
ਅੱਛਾ, ਠੀਕ ਆ। ਇਹ ਮੰਨ ਲਓ ਕਹਿ ਕਹਿ ਦੇ ਕਿੰਨੇ ਸੈੱਟ ਲੈ ਕੇ ਜਾਵਾਂਗੇ ਜੀ ਉੱਥੇ? ਤੁਸੀਂ ਕਿੰਨੇ ਸੈੱਟ ਲੈ ਕੇ ਜਾਂਦੇ ਹੋ? ਕੈ ਸਾਲ ਹੋ ਗਏ ਜੀ ਮੇਲਾ ਲਾਉਂਦਿਆਂ ਨੂੰ ਤੁਹਾਨੂੰ?
ਮੇਲਾ ਸਾਡਾ ਵੀਰ ਜੀ ਇਹ ਆਪਣਾ ਪੰਜਵਾਂ ਮੇਲਾ ਹੈ, ਤਕਰੀ ਲਗਾਤਾਰ ਕੰਟੀਨਿਊ ਲਾ ਰਹੇ ਹਾਂ।
ਠੀਕ ਆ, ਲਗਾਤਾਰ ਕੰਟੀਨਿਊ ਲਾ ਰਹੇ ਹੋ।
ਅਤੇ ਹੁਣ ਐਤਕੀ
ਠੀਕ ਆ। ਤੇ ਇਹ ਨੌ ਨੌ ਦਾ ਸੈੱਟ ਆ, ਉਹ ਦਸ ਦਸ ਦਾ, ਉਹ ਦਸ ਦਸ ਦਾ, ਸਾਰੇ ਉੱਥੇ ਵਾਸਤੇ ਨੇ।
ਇਹ ਸਾਰੇ ਉੱਥੇ ਵਾਸਤੇ ਨੇ ਵੀਰ ਜੀ।
ਮੰਨ ਲਓ ਜੇ ਉੱਥੇ ਕੋਈ ਵੀਰ ਆਪਣਾ ਜੀ ਤੁਰਤ ਪੈਰ ਲੈਣਾ ਚਾਹੁੰਦਾ ਹੋਵੇ, ਉੱਥੇ ਫਿਰ ਮਿਲ ਜੂਗਾ ਉਹਨੂੰ ਆਰਡਰ ਇਹ?
ਹਾਂਜੀ ਹਾਂ ਵੀਰ ਜੀ, ਦੇ ਦੇ ਦਾਂਗੇ।
ਮੰਨ ਲਓ ਅੱਛਾ, ਉਰੇ ਆ ਕੇ ਜਿਹੜਾ ਹੋਰ ਆਰਡਰ ਬਹੁਤ ਪਿਆ, ਸਟਾਕ ਵਾਧੂ ਆ।
ਹਾਂਜੀ, ਸਟਾਕ ਹੈਗਾ
ਠੀਕ ਆ। ਇਹ ਮੰਨ ਲਓ ਜੇ ਕੋਈ ਉੱਥੇ ਵੀਰ ਦੇਖਣਾ, ਇਹ ਵੀਰ ਨੂੰ ਦੱਸਣਾ ਚਾਹੁੰਦੇ ਆ ਵੀ ਦੋ ਸੌ ਚੌਂਹਠ ਪੈਂਹਠ ਆਈ,
ਦੋ ਸੌ ਚੌਂਹਠ, ਦੋ ਸੌ ਪੈਂਹਠ।
ਦੋ ਸੌ ਚੌਂਹਠ ਪੈਂਹਠ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਜੀ। ਇੱਕ ਵਾਰੀ ਤੁਸੀਂ ਸਟਾਲ ਤੇ ਜ਼ਰੂਰ ਆਇਓ ਤੇ ਤੁਹਾਨੂੰ ਉੱਥੇ ਹੋਰ ਵੀ ਬਹੁਤ ਫਰਮਾਂ ਆਉਣਗੀਆਂ ਡਿਸਕਾਂ ਵਾਲੀਆਂ, ਤੇ ਤੁਹਾਨੂੰ ਉਹਨਾਂ ਨਾਲੋਂ ਇਹਨਾਂ ਨਾਲ ਜ਼ਮੀਨ ਆਸਮਾਨ ਦਾ ਫਰਕ ਦਿਖੂਗਾ। ਬਾਕੀ ਆਪਦੀ ਆਪਦੀ ਪਸੰਦ ਹੁੰਦੀ ਆ ਬੰਦੇ ਦੀ, ਕਿਸੇ ਨੂੰ ਕਿਹੜੀ ਚੀਜ਼ ਪਸੰਦ ਆ। ਪਰ ਮੈਂ ਵੀਰ ਨੂੰ ਕਹੂੰਗਾ ਵੀ ਡਿਸਕਾਂ ਦਿਖਾ ਦਿਓ ਸਾਰੀਆਂ ਨੇੜੇ ਤੋਂ, ਤੇ ਕੁਆਲਿਟੀ ਜਮਾਂ, ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ, ਜਮਾਂ ਇੱਕ ਨੰਬਰ ਕੁਆਲਿਟੀ ਬਣਾ ਰੱਖੀ ਆ। ਮੰਨ ਲਓ ਸਟਾ ਇਹ ਇਹ ਬਿਨਾਂ ਰੰਗ ਤੋਂ ਨੇ, ਮੰਨ ਲਓ ਇਹ ਬਿਨਾਂ ਪੇਂਟ ਤੋਂ, ਇਹ ਵੀ ਪੇਂਟ ਇਹ ਵੀ ਤਿਆਰ ਕਰਨੀ ਆ, ਇਹ ਵੀ ਲੈ ਕੇ ਜਾਣੀ ਆ।
ਹਾਂਜੀ ਵੀਰ ਜੀ, ਤਕਰੀਬਨ ਇਹ ਸੈੱਟ ਜਿੰਨੇ ਵੀ ਖੜ੍ਹੇ ਨੇ ਤਕਰੀਬਨ ਔਡਰ ਦੇ ਹੀ ਨੇ। ਹਾਂਜੀ, ਔਡਰ 'ਤੇ।
ਅੱਛਾ, ਆਰਡਰ ਤੇ ਤਿਆਰ ਕਰ ਦਿਓ ਲਗਭਗ ਮੰਗੂ ਹੀ।
ਹਾਂਜੀ ਹਾਂ, ਤਕਰੀਬਨ ਬੁਕਿੰਗਾਂ ਪਹਿਲਾਂ ਹੈਗੀਆਂ ਨੇ ਐਡਵਾਂਸ।
ਠੀਕ ਆ। ਜਿੰਦਰਾ ਵਗੈਰਾ ਮਤਲਬ ਟੋਟਲ ਸਾਰੇ ਸੰਦ ਤਿਆਰ ਕਰ।
ਸਾਰੇ ਪ੍ਰੋਡਕਟ ਨੇ, ਡਿਸਕ ਜਿੰਦਰੇ ਵੀ ਨੇ ਆਪਣੇ ਕੋਲ।
ਠੀਕ ਆ। ਬਾਕੀ ਜੇ ਸਫਾਈ ਦੀ ਗੱਲ ਕਰੀਏ ਤਾਂ ਤੁਸੀਂ ਇਹ ਇਕੱਲਾ ਐ ਨਹੀਂ ਵੀ ਹਨਾ ਵੀ ਰੰਗ ਦੇ ਤੌਰ ਤੇ ਹੀ ਆਪਾਂ ਸਫਾਈ ਦਿਖਾ ਰੱਖੀ ਆ, ਸਫਾਈ ਵਾਲੇ ਪੱਖੋਂ ਤਾਂ ਲਾਜਵਾਬ ਕੰਮ ਕਰ ਰੱਖਿਆ ਜਮਾ।
ਇਹ ਤਾਂ ਵੀਰ ਜੀ ਦੇਖੋ,
ਤੇ ਇਹ ਇੱਧਰਲੇ ਸੰਦ ਵੀ ਇਹ ਉੱਥੇ ਹੀ ਜਾਣਗੇ ਇਹ ਵੀ। ਇਹ ਕੈ ਫੁੱਟਾ ਰੂਟਾਵੀਟਰ ਆ ਜੀ?
ਹਾਂਜੀ, ਇਹ ਮੇਲੇ ਵਾਸਤੇ ਹੀ ਨੇ ਸਾਰੇ ਪ੍ਰੋਡਕਟ ਜਿੰਨੇ ਵੀ ਨੇ ਆਪਣੇ।
ਅੱਛਾ,
ਇਹ ਦਸ ਫੁੱਟਾ ਰੋਟਾਵੇਟਰ ਹੈ, ਇਹ ਫੁੱਲ ਹੈਵੀ ਡਿਊਟੀ ਹੈ।
ਠੀਕ ਆ, ਪੂਰਾ ਹੈਵੀ ਡਿਊਟੀ ਪੂਰਾ।
ਜਿੱਦਾਂ ਦੀ ਮਰਜ਼ੀ ਜ਼ਮੀਨ ਚਲਾ ਲਿਓ, ਜਿੱਦਾਂ ਦੀ ਜਿੰਨੀ ਹਾਰਡ ਤੋਂ ਹਾਰਡ ਹੈਗੇ ਤੁਹਾਨੂੰ, ਪਰ ਵਾਈਬ੍ਰੇਸ਼ਨ ਨਹੀਂ ਹੋਊਗੀ ਬਿਲਕੁਲ ਵੀ।
ਗੇਅਰ ਦੀ ਗੱਲ ਕਰੀਏ, ਕੀ ਗੇਅਰ ਕੀ ਗੇਅਰ ਯੂਜ਼ ਕਰਿਆ ਇਹਦੇ ਵਿੱਚ?
ਗੇਅਰ ਆਪਣਾ ਤੇਰਾਂ ਤੇਈ ਦਾ, ਬਟ ਵੱਡੀ ਬਾਡੀ 'ਚ ਹੈ।
ਵੱਡੀ ਵਾਡੀ ਚ ਇਹ ਸੈੱਟ ਜੀ, ਇਹ ਕਾਫੀ ਲੰਮਾ ਚੌੜਾ।
ਹਾਂਜੀ, ਇਹ ਬਾਡੀ ਸਪੈਸ਼ਲ ਹੈ, ਇਹ ਤੁਹਾਨੂੰ ਬਾਡੀ ਹਰ ਇੱਕ ਬੰਦਾ ਕੋਈ ਮੈਨੂਫੈਕਚਰਰ ਕੋਈ ਲਾਉਂਦਾ ਨਹੀਂ ਇਹਦੇ ਨਾਲ ਦੀ ਬਾਡੀ।
ਅੱਛਾ, ਹਾਂ, ਵੈਸੇ ਆ ਬਹੁਤ ਹੈਵੀ ਆ ਜੀ।
ਹਾਂਜੀ, ਆ ਸਪੋਰਟ ਵੀ ਦੇਤੀ ਤੇ ਇਹ ਕੋਈ ਵੀ ਸਾਈਡ।
ਹੂੰ, ਇਹ ਡਿਜ਼ਾਈਨ ਵੀ ਅਲੱਗ ਹੋ ਗਿਆ ਸਭ ਤੋਂ, ਯੂਨੀਕ ਡਿਜ਼ਾਈਨ ਹੈ ਨਾ।
ਹਾਂਜੀ ਹਾਂਜੀ, ਇਹ ਤਕ ਤਕਰੀਬਨ ਸਾਈਡਾਂ ਦੀ ਉੱਪਰ ਨਹੀਂ ਉੱਠੋਗੇ, ਜਿੱਦਾਂ ਦੀ ਮਰਜ਼ੀ ਸੋਇਲ ਹੋਵੇ।
ਅੱਛਾ, ਤੇ ਮੰਨ ਲਓ ਜੇ ਡਿਸਕਾਂ ਦੀ ਗੱਲ ਕਰੀਏ, ਇਹ ਵੀ ਮੇਲੇ ਵਾਸਤੇ ਨੇ।
ਇਹ ਵੀ ਮੇਲੇ ਵਾਸਤੇ ਹੈ ਵੀਰ ਜੀ, ਚੌਵੀ ਦਾ ਸੈੱਟ ਹੈ ਸਾਡਾ।
ਤੇ ਜੇ ਫਰਮ ਦੀ ਗੱਲ ਕਰੀਏ ਤੇ ਮੰਨ ਲਓ ਤੁਸੀਂ ਆਪਦਾ ਐਡਰੈਸ ਦੱਸੋ ਜੀ, ਜੇ ਕੋਈ ਵੀਰ ਆਂਦਾ ਤੇ ਮੰਨ ਲਓ ਆਰਡਰ ਕਰਦਾ, ਨੰਬਰ ਦੱਸੋ।
ਫਰਮ ਵੀਰ ਜੀ ਆਪਣੀ Dhiman agriculture works, Patiala road, Jakhal Mandi, ਓਪ opposite P N B bank.
ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਲੋਕੇਸ਼ਨ ਦਿਖਾ ਦੇ, Location ਦਿਖਾਈ ਜਾਵੇ।
Phone number ਆਪਣਾ ਚੁਰਾਨਵੇਂ ਛੇ ਸੌ ਅਠੱਤਰ ਚੌਵੀ ਛੇ ਸੌ ਬਾਈ, ਚੁਰਾਨਵੇਂ ਛੇ ਸੌ ਤੇਤੀ ਜ਼ੀਰੋ ਬੱਤੀ ਬਾਰਾਂ।
ਅੱਛਾ, ਕਿੰਨੇ ਤੋਂ ਕਿੰਨੇ ਤੋਂ ਸਟਾਰਟ ਕਰਦੇ ਹੋ ਜੀ? ਮੰਨ ਲਓ ਡਿਸਕਾਂ ਦੀ ਗੱਲ ਕਰੀਏ ਆਪਾਂ ਹਨਾ, ਵੀ ਮੰਨ ਲਓ ਛੇ ਛੇ ਤੋਂ ਸੱਤ ਸੱਤ ਤੋਂ ਕਿੰਨੇ ਤੱਕ ਬਣਾਉਂਦੇ ਹੋ?
ਡਿਸਕ ਵੀਰ ਜੀ ਸਾਰੀ ਆਪਣੇ ਕੋਲ ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਤੀਹ, ਬੱਤੀ ਤੱਕ ਸੈੱਟ।
ਅੱਛਾ,
ਕੋਈ ਵੀ ਤੁਹਾਡੀ ਇੱਛਾ ਹੈ ਅਸੀਂ ਤੁਹਾਨੂੰ ਮਿਲ ਦੇ ਦਾਂਗੇ।
ਔਨ ਡਿਮਾਂਡ ਤੇ ਬਣਾ ਦਿੰਦੇ।
ਵੱਡਾ ਸੈੱਟ ਔਨ ਡਿਮਾਂਡ ਹੀ ਮਿਲੇਗਾ।
ਠੀਕ ਆ, ਅਵੇਲੇਬਲ ਹੀ ਹੁੰਦਾ।
ਚੌਵੀ ਤੱਕ ਦਾ ਸਾਡੇ ਕੋਲ ਅਵੇਲੇਬਲ ਹੁੰਦੇ ਨੇ ਸਰ।
ਠੀਕ ਆ, ਮੰਨ ਲਓ ਜੇ ਕੋਈ ਉੱਪਰ ਬਣਵਾਉਣਾ ਚਾਹੁੰਦਾ ਤਾਂ ਉਹ ਡਿਮਾਂਡ ਤੇ ਮਿਲ।
ਹਾਂਜੀ, ਚੌਵੀ ਵਾਲਾ ਸੈੱਟ ਵੀ ਸਾਡਾ ਬਹੁਤ ਸੋਹਣਾ ਹੈ।
ਹਾਂ, ਨਹੀਂ,
ਇਹਦੇ ਵਿੱਚ ਗੈਂਗ ਅਸੀਂ ਡਬਲ ਪਾਇਆ ਹੋਇਆ।
ਅੱਛਾ, ਇਹ ਮੰਨ ਲਓ ਵੱਡੀ ਵੱਡੀ ਲੈਂਥ ਕਰਕੇ ਗੈਂਗ ਡਬਲ ਕਰਤਾ।
ਹਾਂਜੀ, ਗੈਂਗ ਡਬਲ ਪਾਇਆ ਹੋਇਆ ਇਹਦੇ 'ਚ।
ਨਹੀਂ, ਇਹ ਜਿਹੜੀ ਆਹ ਸਪੋਰਟ ਆਪਾਂ ਡਬਲ ਲਾਤੀ ਜੀ ਮੰਨ ਲਓ ਹਨਾ, ਇਹਦੇ ਨਾਲ ਕੋਈ ਲਚਕਣ ਲੁਚਕਣ ਵਾਲੀ ਗੱਲ ਤਾਂ ਨਹੀਂ ਵੀ ਮੰਨ ਲਓ ਇਹ ਕੋਈ ਐ ਕਦੇ ਹਲਕੀ ਜੀ ਗੱਲ ਹੋ ਜੇ, ਮੰਨ ਲਓ ਵੀ ਸੈੱਟ ਵੱਡਾ ਹੋਵੇ?
ਨਾ ਜੀ ਨਾ, ਬਿਲਕੁਲ ਵੀ ਨਹੀਂ। ਬਿਲ ਵੀਰ ਜੀ ਪਹਿਲਾਂ ਚੱਲ ਰਹੇ ਨੇ ਮੇਰੇ ਸੈੱਟ, ਤਕਰੀਬਨ ਚੌਵੀ ਦੇ ਸੈੱਟ ਨੂੰ ਛੇ ਸੱਤ ਸਾਲ ਹੋ ਗਏ ਚੱਲਦੇ ਨੇ ਸਾਡੇ ਨੂੰ।
ਅੱਛਾ, ਕੋਈ ਦਿੱਕਤ ਵਾਲੀ ਗੱਲ ਨਹੀਂ ਡਬਲ ਗੈਂਗ 'ਚ।
ਹਾਂ, ਕੋਈ ਇਹ ਤਾਂ ਕੋਈ ਦਿੱਕਤ ਨਹੀਂ ਡਬਲ ਗੈਂਗ 'ਚ।
ਦੇਖ ਲਓ, ਕਈ ਵਾਰੀ ਅਗਲੇ ਦਾ ਲਾਂਭਾ ਆ ਜਾਂਦਾ ਜੀ ਬਾਅਦ 'ਚ।
ਨਹੀਂ ਜੀ ਨਹੀਂ, ਆਪਣੇ ਸੈੱਟ ਜਿੰਨੇ ਬਣਾਏ ਆਪਾਂ ਡਬਲ ਗੈਂਗ 'ਚ ਹੀ ਬਣਾਏ ਨੇ।
ਠੀਕ ਆ, ਆ ਜਾਓ ਹੁਣ। ਤੇ ਮੰਨ ਲਓ ਨੌ ਨੌ ਦੇ ਤੇ ਅੱਠ ਅੱਠ ਦੇ ਸੈੱਟ ਤਾਂ ਮੈਨੂੰ ਲੱਗਦਾ ਪੂਰਾ ਸਟਾਕ ਪਿਆ, ਕਿੰਨੀ ਕੋਈ ਕਿੰਨੇ ਹੀ ਆ ਜੇ ਮੰਨ ਲਓ ਆਪਾਂ ਦੇ ਸਕਦੇ ਹਾਂ ਤੁਰਤ ਪੈਰ।
ਇਹ ਸਟਾਕ ਵੀਰ ਜੀ ਸਾਰਾ ਨੌ ਨੌ ਦਾ ਹੀ ਹੈ।
ਅੱਛਾ,
ਅੱਠ ਅੱਠ ਦਾ ਆਪਣੇ ਏਰੀਆ 'ਚ ਕੋਈ ਟਾਮਾ ਟੱਲਾ ਹੀ ਕਸਟਮਰ ਆਉਂਦਾ, ਉਹ ਫਿਰ ਮੌਕੇ 'ਤੇ ਤਿਆਰ ਕਰ ਦਿੰਦੇ ਆ। ਨਿੱਟ ਸੈੱਟ ਅਠਾਰਾਂ ਦਾ ਹੀ ਵਿਕਦਾ ਜਿੰਨਾ ਵਿਕਦਾ,
ਠੀਕ ਹੈ, ਠੀਕ ਹੈ। ਅੱਠ ਅੱਠ ਦਾ ਤਾਂ ਵਗ ਗਿਆ ਮਤਲਬ, ਖਤਮ ਹੋ ਗਿਆ।
ਅੱਠ ਅੱਠ ਦਾ ਤਾਂ ਤਕਰੀਬਨ ਹੁਣ ਖਤਮ ਹੀ ਹੋ ਗਿਆ। ਹਾਂਜੀ
ਤੇ ਜੇ ਪੰਜਾਹ ਐਚ ਪੀ ਦਾ ਟਰੈਕਟਰ ਮੰਨ ਲਓ ਸਾਰਿਆਂ ਕੋਲ ਹੀ ਹੋ ਗਿਆ ਹਨਾ ਲਗਭਗ ਦੀ ਗੱਲ ਕਰੀਏ, ਤੇ ਉਹ ਤੇ ਕਿਆ ਕਿਆ ਦਾ ਸੈੱਟ ਸਹੀ ਚੱਲੂਗਾ?
ਹਾਂ ਹਾਂਜੀ ਅਠਾਰਾਂ ਦਾ ਵਿੱਚ ਬਿਲਕੁਲ ਓਕੇ
ਬਿਲਕੁਲ ਜਮਾਂ ਸਹੀ ਚੱਲੂਗਾ। ਐਂ ਤਾਂ ਨਹੀਂ ਹੈਗਾ ਵੀ ਮੰਨ ਲਓ ਜਿਹੜੇ ਮੇਰੇ ਵਰਗੇ ਮੰਨ ਕੇ ਚੱਲੋ ਵੀ ਆਪਾਂ ਸੋਲਾਂ ਦਾ ਸੈੱਟ ਚਲਾਉਂਦੇ ਆ, ਵੀ ਜੇ ਨੌ ਨੌ ਦਾ ਲੈ ਲਿਆ ਯਾਰ ਤੰਗ ਹੋਈ ਜਾਊਗਾ।
ਓਕੇ ਰਿਪੋਰਟ ਹੈ ਵੀਰ ਜੀ। ਬਹੁਤ ਮਤਲਬ ਅੱਠ ਸੌ ਪਚਵੰਜਾ ਤੇਰਾਂ ਸੌ ਪੰਜਾਹ ਐਚ ਪੀ 'ਤੇ ਆਪਣੇ ਓਲਡ ਮਾਡਲ 'ਚ ਬਹੁਤ ਸੈੱਟ ਗਏ ਹੋਏ ਨੇ।
ਹਾਂ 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 ਹਾਂ, ਠੀਕ ਆ। ਤੇ ਵੀ ਮੰਨ ਲਓ ਇਹ ਸਿੰਪਲ ਆ ਗਿਆ ਜੀ ਨੌ ਨੌ ਚ।
ਇਹ ਸਿੰਪਲ ਹੈ ਵੀਰ ਜੀ, ਸਿੰਪਲ 'ਚ ਵੀ ਇਹ ਸਾਡਾ ਟੌਪ ਮਾਡਲ ਹੈ।
ਤੇ ਅੱਛਾ,
ਸਿੰਪਲ 'ਚ ਸਾਡੇ ਕੋਲ ਚਾਰ ਮਾਡਲ ਨੇ। ਇੱਕ ਤਾਂ ਬਿਲਕੁਲ ਹੀ ਸਿੰਪਲ ਹੈ, ਇੱਕ ਉਹ ਤੋਂ ਉੱਪਰ ਪਲੱਸ ਹੋ ਗਿਆ।
ਠੀਕ ਆ, ਠੀਕ ਆ, ਠੀਕ ਆ,
ਠੀਕ ਹੈ ਜੀ, ਇਹ ਜਿੱਦਾਂ ਟੌਪ ਮਾਡਲ ਹੈ, ਇਹਦੇ 'ਚ ਫਿਰ ਅਸੀਂ ਲਾਈਟਾਂ ਕੱਢ ਦਿੰਦੇ ਹਾਂ, ਸਿੰਪਲ ਰਹਿ ਜਾਂਦਾ। ਬਾਕੀ ਆਹ ਚੀਜ਼ਾਂ ਨੇ ਜਿਹੜੀਆਂ ਇਹ ਅਸੀਂ ਮਤਲਬ ਜੇ ਅਗਲੇ ਦੀ ਡਿਮਾਂਡ ਹੋਵੇ ਫੋਰ ਫਿਰ ਲਾ ਕੇ ਦਿੰਦੇ ਹਾਂ।
ਹਾਂ ਖੋ ਠੀਕ ਆ।
ਜੇ ਬਿਲਕੁਲ ਹੀ ਸਿੰਪਲ ਲੈਣਾ ਫਿਰ ਇਹ ਚੀਜ਼ਾਂ ਵਿੱਚੋਂ ਨਿਕਲ ਜਾਂਦੀਆਂ ਨੇ।
ਵੈਸੇ ਹਾਂ ਵੀ ਮੰਨ ਲਓ ਜਮੇ ਹੀ ਸਾਦਾ ਹੀ ਲੈਣਾ।
ਬਿਲਕੁਲ ਸਾਦਾ ਮਿਲ ਜਾਏਗਾ।
ਵੈਸੇ ਚੀਜ਼ ਵੀ ਵਧੀਆ ਲੱਗਦੀ ਆ। ਊਂ ਵੈਸੇ ਕੰਮ ਕਿੰਨਾ ਕੁ ਕਰਦੀ ਆ ਇਹ, ਕੀ ਕੰਮ ਕਰਦੀ ਆ ਇਹ?
ਇਹ ਵੀਰ ਜੀ ਸੈੱਟ ਭਾਰੀ ਨੇ ਹੁਣ, ਤੇ ਜੋ ਟਰੈਕਟਰ ਦੀ ਲਿੰਕਾਂ ਦੀ ਪੋਜੀਸ਼ਨ ਉਹ ਤਾਂ ਸੇਮ ਹੀ ਹੈ, ਪਹਿਲਾਂ ਵਾਲੀ ਵਰਗੀ ਉਹ ਹੈ।
ਠੀਕ ਆ। ਹਾਂ, ਉਹੀ ਆ ਤਾਂ। ਹਾਂ,
ਹਾਂ, ਫਿਰ ਇਹ ਜਦੋਂ ਆਪਾਂ ਡਰਾਵਲ 'ਚ ਬਾਹੀ ਕਰਦੇ ਹਾਂ ਨਾ, ਫਿਰ ਆਪਾਂ ਨੂੰ ਆਹ ਪਿੰਨਾਂ ਕੱਢਣੀਆਂ ਪੈਣਗੀਆਂ ਦੋ, ਆਹ ਪਿੰਨਾਂ ਆਪਾਂ ਨੂੰ ਦੋਨੋਂ ਸਾਈਡ ਕੱਢਣੀਆਂ ਪੈਣਗੀਆਂ, ਫਿਰ ਇਹ ਝੁੱਲਾ ਕੰਮ ਕਰੂਗਾ।
ਠੀਕ ਆ, ਠੀਕ ਆ।
ਜੇ ਟਰੈਕਟਰ ਅਪ ਡਾਊਨ ਹੁੰਦਾ ਹੈ ਜਾਂ ਹੈਰੋ ਅਪ ਡਾਊਨ ਹੁੰਦੀ ਹੈ, ਫਿਰ ਇਹ ਸਪਰਿੰਗ ਸ਼ੌਕਰ ਦਾ ਕੰਮ ਕਰਦੇ ਨੇ,
ਸ਼ੋਕਰ ਦਾ ਕੰਮ ਜੇ ਮੰਨ ਲਓ ਹੁੱਕ 'ਚ ਬੰਨ੍ਹਿਆ ਫਿਰ ਤਾਂ ਨਹੀਂ ਲੋੜ?
ਫਿਰ ਕੋਈ ਲੋੜ ਨਹੀਂ, ਫਿਰ ਆਹ ਚੀਜ਼ ਅਪ ਡਾਊਨ ਕਰੀ ਜਾਂਦੀ ਹੈ।
ਠੀਕ ਆ, ਫਿਰ ਤਾਂ ਇੱਥੋਂ ਹਲਚਲ ਹੋਈ ਜਾਊਗੀ ਵੀ ਮੰਨ ਲਓ ਟਰੈਕ ਨੂੰ ਨਹੀਂ ਝੂਟਾ ਮਾਰਦੀ।
ਹਾਂਜੀ ਹਾਂਜੀ, ਫਿਰ ਆਹ ਚੀਜ਼ ਅਪ, ਫਿਰ ਆਹ ਚੀਜ਼, ਹਾਂਜੀ ਹਾਂ, ਟਰੈਕਟਰ ਇਹ ਚੀਜ਼
ਹਾਂ, ਠੀਕ ਆ। ਤੇ ਇਹਦੇ ਤੇ ਇਹਦੇ 'ਚ ਵਜਨ 'ਚ ਕਿੰਨਾ ਕੁ ਫਰਕ ਹੋ ਜਾਊਗਾ ਜੀ? ਮਾਡਲ ਬਿਲਕੁਲ ਸੇਮ ਆ।
ਮੋਡ ਇਹਦੇ 'ਚ ਵਜਨ ਦਾ ਕਾਫੀ ਫਰਕ ਹੈ ਵੀਰ ਜੀ, ਤਕਰੀਬਨ ਡੇਢ ਕੁਇੰਟਲ ਫਰਕ ਹੈ।
ਠੀਕ ਆ। ਜੇ ਐਂ ਲੱਗਦਾ ਨਾ ਵੀ ਇਕੱਲਾ ਪੈਪ ਦਾ ਹੀ ਫਰਕ ਆ, ਤੇ ਪਿੱਛੋਂ ਵੀ ਦੇਖੋ ਜੀ ਹਿੱਸਾ ਵੀ ਇਹਦਾ ਪੂਰਾ ਹੈਵੀ ਡਿਊਟੀ ਆ, ਹਨਾ। ਇਹ 'ਚ ਬਹੁਤ ਚੀਜ਼ਾਂ ਦਾ ਫਰਕ ਆ, ਹਿੱਸਾ ਹੋ ਗਿਆ ਇਹਦੇ ਨਾਲੋਂ, ਵਿੱਚ ਜੈਕ।
ਜੈਕ ਇਹਦੇ ਵਿੱਚ ਹੈ ਵੀਰ ਜੀ,
ਠੀਕ ਆ,
ਜੈਕ ਇਹ ਜੈਕ ਵੀਰ ਜੀ ਇਹਦੇ ਵਿੱਚ ਹੀ ਆ ਜਿੰਨਾ ਵੀ ਹੈਗਾ।
ਠੀਕ ਆ,
ਇੱਕ ਇੱਕ ਮਿੰਟ ਆ ਬੈਠੋ, ਜੈਕ ਇਹਦੇ ਵਿੱਚ ਹੈ, ਬਾਹਰ ਆਪਾਂ ਜੈਕ ਨਹੀਂ ਲਾਉਂਦੇ, ਇਹਦੇ ਡਸਟ 'ਚ ਇਹ ਬਿਲਕੁਲ ਖਰਾਬ ਨਹੀਂ ਹੁੰਦਾ, ਨਾ ਡਸਟ ਪਵੇ ਇਹਦੇ ਉੱਪਰ।
ਠੀਕ ਆ। ਜਿਹੜਾ ਇੱਕ ਟੇਢਾ ਜਿਹਾ ਲਾ ਦਿੰਦੇ ਨੇ ਜੀ, ਉਹ ਐਂ ਟੇਢਾ ਜਿਹਾ ਲਾ ਦਿੰਦੇ ਨੇ,
ਉਹ ਤਾਂ ਵੀਰ ਜੀ ਆਪਣੀ ਆਪਣੀ ਚੋਇਸ ਹੈ, ਮਤਲਬ ਜਿੱਦਾਂ ਕਾਰੀਗਰ ਨੂੰ ਚੰਗਾ ਲੱਗਦਾ ਉੱਦਾਂ ਕਰੀ ਜਾਂਦੇ ਨੇ ਸਾਰੇ।
ਚੰਗਾ ਲੱਗਦਾ ਉਹ, ਪਰ ਸੇਫ ਦੀ ਜਗ੍ਹਾ ਤੇ ਇਹ ਜ਼ਿਆਦਾ ਸੇਫ ਆ ਨਾ।
ਹਾਂਜੀ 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 ਹਾਂਜੀ।
ਮੰਨ ਲਓ ਨਾ ਉਹਨੂੰ ਰਾੜ ਨੂੰ ਜਰ ਪੈਣੀ, ਕਈ ਵਾਰੀ ਪਾਲਛੇ ਹੁੰਦੀ ਆ ਜੀ ਇੱਕ ਹਿਸਾਬ ਦੀ, ਉਹ ਤੇ ਕੋਈ ਚੀਜ਼ ਡਿੱਗ ਜੇ।
ਆਪਣਾ ਜੈਕ ਜੈਕ ਆਪਣਾ ਬਹੁਤ ਹੈਵੀ ਡਿਊਟੀ ਹੈ, ਉਹਨੂੰ ਕੱਢ ਕੇ ਚਾਹੇ ਤੁਸੀਂ ਟਰਾਲੀ 'ਚ ਪਾ ਲਓ, ਠੀਕ ਹੈ।
ਅੱਛਾ,
ਚਾਲੀ ਐਮ ਐਮ ਦੀ ਰੋਡ ਆ, ਈ ਐਨ ਅੱਠ ਦੀ ਰੋਡ ਆ ਇਹਦੇ ਵਿੱਚ
ਠੀਕ ਆ। ਬਾਕੀ ਕਾਰੀਗਰੀ ਪੂਰੀ ਜ਼ਬਰਦਸਤ ਆਈ, ਬਾ ਕਮਾਲ, ਲੁੱਕ ਪੂਰੀ ਤਕੜੀ ਆ।
ਕੋਲ ਵੀ ਹੈ ਜੀ। ਹੁਣ ਮਤਲਬ ਕੁਆਲਿਟੀ ਸਾਰੀ ਪਲੱਸ ਕਰੀ ਜਾਂਦੇ ਆ, ਜਿੰਨੇ ਵੀ ਅਸੀਂ ਨਟ ਬੋਲਟ ਆ ਸਾਰੇ ਨਿੱਕਲ ਵਾਲੇ ਕਰਤੇ, ਸੀਲ ਵਾਲੇ ਨਟ ਚਾੜਤੇ ਸਾਰੇ ਤਕਰੀਬਨ ਜਿੰਨੇ ਵੀ ਸੀਗੇ।
ਨਿਕਲ ਵਾਲੇ, ਹਾਂ। ਠੀਕ ਆ,
ਤੇ ਜੋ ਸਮੇਂ ਮੁਤਾਬਕ ਆਹ ਚੀਜ਼ ਅੱਗੇੋਂ ਵੀ ਅਸੀਂ ਆਹ ਚੀਜ਼ ਵੀ ਐਤਕੀ ਅਸੀਂ ਚੇਂਜ ਕਰਤੀ।
ਠੀਕ ਆ।
ਪਹਿਲਾਂ ਸਾਡਾ ਸਿੱਧਾ ਹੀ ਹੁੰਦਾ ਸੀਗਾ ਸਿਸਟਮ, ਇਹ ਐਤਕੀ ਅਸੀਂ ਚੇਂਜ ਕਰਤਾ ਸਾਰਾ।
ਚੇਂਜ ਕਰਤਾ ਇਹ ਨਵੇਂ ਮਾਡਲ 'ਚ ਪੱਚੀ 'ਚ।
ਹਾਂਜੀ ਹਾਂਜੀ
ਠੀਕ ਆ। ਤੇ ਉਧਰ ਉਹ ਟਰਾਲੀ ਲੋਡ ਕਰਤੀ ਫਿਰ ਜਾਣ ਵਾਸਤੇ।
ਹਾਂਜੀ, ਟਰਾਲੀ ਲੋਡ ਕਰਤੀ ਜੀ।
ਠੀਕ ਆ। ਟਰਾਲੀ ਦੇ ਵਿੱਚ ਕੀ ਕੀ ਸੰਦ ਲੈ ਕੇ ਜਾ ਰਹੇ ਹੋ?
ਟਰਾਲੀ ਤੇ ਵੀਰ ਜੀ ਜਾਣਗੇ ਕਲਟੀਵੇਟਰ ਹੈ, ਰੂਟਾਵੇਟਰ ਨੇ, ਪਲੇਟ ਵਾਲਾ ਜਿੰਦਰਾ ਹੈ, ਡਿਸਕ ਜਿੰਦਰਾ ਹੈ, ਤਕਰੀਬਨ ਛੋਟੇ ਪ੍ਰੋਡਕਟ ਸਾਰੇ ਟਰਾਲੀ ਤੇ ਜਾਣਗੇ।
ਅੱਛਾ, ਠੀਕ ਆ, ਠੀਕ ਆ। ਇਹ ਵੀ ਨੌ ਨੌ ਦਾ ਸੈੱਟ ਪਿਆ, ਨੌ ਨੌ ਦਾ ਤਾਂ ਸਟਾਕ ਪੂਰਾ।
ਹਾਂਜੀ, ਨੌ ਨੌ ਦੇ ਸੈੱਟ ਸਾਡੇ ਕੋਲ ਬਹੁਤ ਪਏ ਨੇ ਵੀਰ ਜੀ।
ਠੀਕ ਆ। ਤੇ ਇੱਧਰ ਜੇ ਡਿਸਕ ਜਿੰਦਰੇ ਦੀ ਗੱਲ ਕਰੀਏ, ਡਿਸਕ ਜਿੰਦਰੇ ਵਾਧੂ ਪਏ ਨੇ ਹਨਾ।
ਹਾਂਜੀ
ਤੇ ਇੱਧਰ ਪੇਂਟ ਦਾ ਕੰਮ ਚੱਲ ਰਿਹਾ ਹੈ।
ਹਾਂਜੀ,
ਜੇ ਆਹ ਕੀ ਚੀਜ਼ ਲਾਈ ਹੈ ਜੀ ਇਹ ਡਿਸਕ ਜਿੰਦਰੇ ਦੇ?
ਦਿਖਾਉਂਦੇ।
ਇਹ ਇਹ ਸਪੈਸ਼ਲ ਜੀ ਲੱਗੀ ਮੈਨੂੰ।
ਇਹ ਵੀਰ ਜੀ ਜਦੋਂ ਇਹ ਡਿਸਕ ਟੋਆ ਪੱਟ ਦਿੰਦੀ ਹੈ ਨਾ, ਇਹ ਮਿੱਟੀ ਉਹਦਾ ਲੈਵਲ ਕਰੀ ਜਾਏਗਾ,
ਠੀਕ ਆ। ਮੰਨ ਲਓ ਜਿਵੇਂ ਆਪਾਂ ਪਹਿਲਾਂ ਕੰਪੈਨ ਵਾਲਾ ਵੀਰ ਤੰਗ ਹੁੰਦਾ ਸੀ ਵੀ ਕਿੱਥੋਂ ਲਿਆਂਦਾ ਜਿੰਦਰਾ ਹਨਾ, ਪਹਿਲਾਂ ਵੱਟ 'ਚ ਵੱਜਦੀ ਫਿਰ ਖਾਲੀ 'ਚ ਵੱਜਦੀ, ਇਹ ਕੱਲੀ ਖਾਲੀ ਨਹੀਂ, ਖਾਲੀ ਖੁਲੀ ਨਹੀਂ, ਕੱਲੀ ਬੱਟੇ ਦਿਖੂਗੀ।
ਖਾਲੀ ਚ ਵੱਜਦੀ, ਖਾਲੀ ਨੂੰ ਕਵਰ ਕਰੀ ਜਾਓ। ਹਾਂਜੀ ਹਾਂਜੀ ਹਾਂਜੀ, ਸ਼ਿੰਗਾਰੇ।
ਅੱਛਾ, ਵਰਕਿੰਗ 'ਚ ਆ ਪੂਰਾ ਕੰਮ ਇਹ।
ਹਾਂਜੀ, ਇਹ ਵਨ ਰਿਪੋਰਟ ਪਹਿਲਾਂ ਦੱਸਿਆ ਕਈ ਪ੍ਰੋਡਕਟ ਇਹਦੇ ਨਾਲ ਦੇ।
ਅੱਛਾ, ਇੱਧਰ ਫਿਰ ਪੇਂਟ ਦਾ ਕੰਮ ਚਲਾ ਰੱਖਿਆ।
ਇੱਧਰ ਪੇਂਟ ਦਾ ਜੀ।
ਠੀਕ ਆ।